ਪੈਟਰੋਲ ਪੰਪ ਤੇ ਲੱਗੀਆਂ ਲੰਮੀਆਂ ਕਤਾਰਾਂ, ਪੈਟਰੋਲ ਪੰਪਾਂ ਤੇ ਮੁੱਕਾ ਪੈਟਰੋਲ ਅਤੇ ਡੀਜ਼ਲ। ਅੱਜ ਸਵੇਰ ਤੋਂ ਹੀ ਜਿਵੇਂ ਟਰੱਕ ਡਰਾਈਵਰਾਂ ਦੀ ਹੜਤਾਲ ਦੀ ਖਬਰ ਲੋਕਾਂ ਨੂੰ ਮਿਲੀ ਤਾਂ ਜ਼ਿਲ੍ਹਾ ਗੁਰਦਾਸਪੁਰ ਸ਼ਹਿਰ ਧਾਰੀਵਾਲ ਦੇ ਪੈਟਰੋਲ ਪੰਪ ਤੇ ਲੱਗੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਹਨ। ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਇਹ ਹਾਲਾਤ ਹਨ ਕਿ ਜੋ ਪੰਪਾਂ ਤੋਂ ਤੇਲ ਦਾ ਸਟਾਕ ਦੋ ਦਿਨਾਂ 'ਚ ਮੁੱਕਦਾ ਸੀ, ਉਹ ਕੁਝ ਘੰਟਿਆਂ ਵਿੱਚ ਹੀ ਮੁੱਕਦਾ ਨਜ਼ਰ ਆ ਰਿਹਾ ਹੈ। ਧਾਰੀਵਾਲ ਦੇ ਆਸ-ਪਾਸ ਦੇ ਸਾਰੇ ਪੰਪਾਂ ਤੋਂ ਤੇਲ ਖਤਮ ਹੋਣ ਕਾਰਨ ਧਾਰੀਵਾਲ ਦੇ ਵਿੱਚ ਮੌਜੂਦਾ ਸ਼ਾਹ ਪੈਟਰੋਲ ਪੰਪ ਤੇ ਤੇਲ ਹੋਣ ਕਾਰਨ ਉੱਥੇ ਲੰਬੀਆਂ ਕਤਾਰਾਂ ਲੱਗ ਗਈਆਂ ਹਨ ਅਤੇ ਜਦ ਪੈਟਰੋਲ ਪੰਪ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਜਿੰਨੀ ਦੇਰ ਤੱਕ ਸਾਡੇ ਕੋਲ ਸਟਾਕ ਹੈ, ਅਸੀਂ ਲੋਕਾਂ ਨੂੰ ਤੇਲ ਦੇ ਰਹੇ ਹਾਂ, ਕਿਸੇ ਨੂੰ ਵੀ ਨਾਂਹ ਨਹੀਂ ਕੀਤੀ ਜਾਵੇਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਧਾਰੀਵਾਲ ਸ਼ਾਹ ਪੈਟਰੋਲ ਪੰਪ ਦੀਆਂ ਲਾਈਵ ਤਸਵੀਰਾਂ।
ਗੱਡੀਆਂ ਵਾਲੇ ਨੇ ਕਿਤੇ ਜਾਣਾ, ਬੋਤਲਾਂ ਐਵੇਂ ਭਰਵਾ ਭਰਵਾ।
ਇੱਕ ਮਿੰਟ ਹੋ ਜਾ, ਦੋ ਮਿੰਟ ਅਜੇ ਨਾ ਚਾਲੂ ਕਰੀ, ਹੋ ਜਾ, ਪਾ ਦੇ ਹੁਣ।
ਤੇ ਇੱਕ ਮੇਰਾ ਨਾਮ ਹਰਮੀਤ ਸਿੰਘ ਸੱਭਰਵਾਲ। ਇਹ ਸਰਕਾਰ ਦੇ ਇੱਕ ਫੈਸਲੇ ਕਰਕੇ, ਜਿਹੜਾ ਉਹਨਾਂ ਨੇ ਡਰਾਈਵਰਾਂ ਵਾਸਤੇ ਜਾਂ ਹਿੱਟ ਐਂਡ ਰਨ ਕੇਸ ਵਾਸਤੇ ਇੱਕ ਫੈਸਲਾ ਲਿਆ ਕਿ ਜਿਹੜਾ ਵੀ ਕੋਈ ਗੱਡੀ ਹਿੱਟ ਐਂਡ ਰਨ ਕਰਦੀ ਆ, ਉਹਨੂੰ ਦਸ ਸਾਲ ਦੀ ਕੈਦ ਜਾਂ ਦਸ ਲੱਖ ਰੁਪਏ ਜੁਰਮਾਨਾ ਹੋਏਗਾ। ਸਮੁੱਚੇ ਸਾਰੇ ਹੀ ਡਰਾਈਵਰ ਜਾਂ ਟਰਾਂਸਪੋਰਟਰਾਂ ਨੇ ਉਸ ਚੀਜ਼ ਦਾ ਵਿਰੋਧ ਕਰਦਾ ਹੋਇਆ ਹੜਤਾਲ ਕਰਤੀ ਆ, ਜਿਹਦੇ ਸਬੰਧ ਦੇ ਵਿੱਚ ਲੋਕਾਂ ਦੇ ਵਿੱਚ ਤੇਲ ਪ੍ਰਤੀ, ਡੀਜ਼ਲ ਔਰ ਪੈਟਰੋਲ ਪ੍ਰਤੀ ਹਫੜਾ ਦਫੜੀ ਪੈ ਗਈ ਹੈ। ਸਾਡੇ ਧਾਰੀਵਾਲ ਇਲਾਕੇ ਦੇ ਵਿੱਚ ਲਗਭਗ ਚਾਰ ਪੰਪ ਨੇ, ਜਿਨ੍ਹਾਂ ਵਿੱਚੋਂ ਇੱਕ ਪੈਟਰੋਲ ਪੰਪ ਜਿਹਨੂੰ ਆਪਾਂ ਸੂਬੇਦਾਰਾਂ ਦਾ ਜਾਂ ਸ਼ਾਹਾਂ ਦਾ ਪੈਟਰੋਲ ਪੰਪ ਕਹਿੰਦੇ, ਇੰਡੀਅਨ ਆਇਲ ਦਾ, ਉਹਨਾਂ ਕੋਲ ਤੇਲ ਹੈਗਾ ਆ, ਜਿੰਨਾ ਉਹਨਾਂ ਕੋਲ ਡੀਜ਼ਲ ਸੀ ਉਹਨਾਂ ਡੀਜ਼ਲ ਵੀ ਸਰਵ ਕੀਤਾ ਆ, ਪੈਟਰੋਲ ਵੀ ਪਾ ਰਹੇ ਨੇ। ਇੱਕ ਤੇਲ ਸਾਡੇ ਬਾਈਪਾਸ ਤੇ ਨਵਾਂ ਪੈਟਰੋਲ ਪੰਪ ਖੁੱਲਿਆ ਆ ਰਿਲਾਇੰਸ ਵਾਲਿਆਂ ਦਾ, ਉਹ ਤੇ ਸਵੇਰ ਦੇ ਹੀ ਬੰਦ ਆ, ਉੱਥੇ ਲੋਕ ਖੱਜਲ ਹੋ ਕੇ ਇੱਥੇ ਵਾਪਸ ਆ ਰਹੇ ਆ। ਮੇਰੀ ਫੇਰ ਵੀ ਸਾਰੇ ਜਿਹੜੇ ਵੀਰ ਤੇਲ ਪਾਉਣ ਆ ਰਹੇ ਆ, ਉਹਨਾਂ ਨੂੰ ਇਹ ਅਪੀਲ ਆ ਕਿ ਜਿਹਨੂੰ ਕੋਈ ਜ਼ਰੂਰੀ ਆ ਉਹ ਆਪਣੇ ਵਹੀਕਲਾਂ ਦੇ ਵਿੱਚ ਤੇਲ ਪਾਓ, ਫਾਲਤੂ ਦੀਆਂ ਬੋਤਲਾਂ ਕੈਨੀਆਂ ਭਰਾ ਕੇ ਰੱਖਣ ਦੀ ਲੋੜ ਨਹੀਂ ਆ। ਇਹ ਕੋਈ ਏਡਾ ਮਸਲਾ ਨਹੀਂ ਹੈ ਕਿ ਜਿਹੜਾ ਸੁਲਝੇਗਾ ਨਹੀਂ। ਇਹ ਮਸਲਾ ਹੋ ਸਕਦਾ ਇੱਕ ਅੱਧੇ ਦਿਨ 'ਚ ਹੀ ਸੁਲਝ ਜੇ ਤੇ ਤੇਲ ਦੀ ਸ਼ਾਰਟੇਜ ਜਿਹੜੀ ਖਤਮ ਹੋ ਜਾਏਗੀ। ਫੇਰ ਵੀ ਅਸੀਂ ਧੰਨਵਾਦੀ ਹਾਂ ਇੰਡੀਅਨ ਆਇਲ ਇਸ ਪੰਪ ਵਾਲਿਆਂ ਦੇ ਤੇ ਜਿਹੜੇ ਲੋਕਾਂ ਨੂੰ ਤੇਲ ਪਾ ਕੇ ਦੇ ਰਹੇ ਨੇ। ਸਵੇਰ ਤੋਂ ਬਹੁਤ ਜ਼ਿਆਦਾ ਰਸ਼ ਆ, ਤੁਸੀਂ ਦੇਖ ਸਕਦੇ ਹੋ ਜਨਤਾ ਲਾਈਨਾਂ 'ਚ ਲੱਗੀ ਹੋਈ ਆ ਔਰ ਖਾਸ ਕਰਕੇ ਲੇਡੀਜ਼ ਜਿਹੜੀਆਂ ਡਿਊਟੀ ਤੇ ਜਾਣ ਵਾਲੀਆਂ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਆ ਰਹੀ ਹੈ। ਧੰਨਵਾਦ।
ਮੇਰਾ ਨਾਮ ਅਮਿਤਪਾਲ ਸਿੰਘ ਹੈ ਜੀ।
ਬਹੁਤ ਜ਼ਿਆਦਾ ਰਸ਼ ਪਿਆ ਦਾ ਵਾ, ਇਹ ਕਿਹੜਾ ਪੰਪ ਆ ਔਰ ਕੀ ਕਾਰਨ ਹੈ?
ਇਹ ਪੰਪ ਤੇ ਕੀ ਹੈ ਕਿ ਬੀਜੇਪੀ ਗਵਰਨਮੈਂਟ ਜਿਹੜੀ ਸੈਂਟਰ ਸਰਕਾਰ ਦੇ ਵਿੱਚ ਹੈ, ਉਹਨੇ ਡਰਾਈਵਰਾਂ ਦੇ ਖਿਲਾਫ ਇੱਕ ਬੜਾ ਗਲਤ ਕਾਨੂੰਨ ਪਾਸ ਕੀਤਾ ਹੈ ਕਿ ਕੋਈ ਵੀ ਡਰਾਈਵਰ ਅਗਰ ਐਕਸੀਡੈਂਟ ਹੁੰਦਾ ਵਾ, ਕੋਈ ਕਿਸੇ ਨਾ ਕੋਈ ਅਹ, ਕੋਈ ਉਹਦੀ ਮੌਤ ਹੁੰਦੀ ਹੈ, ਉਹ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਏ ਜੁਰਮਾਨਾ ਹੋਊਗਾ। ਉਹ ਡਰਾਈਵਰ ਤਕਰੀਬਨ ਰੋਜ਼ ਰੋਡ ਤੇ ਹੀ ਰਹਿੰਦੇ ਆ, ਤਕਰੀਬਨ ਉਹਨਾਂ ਦੀ ਸਾਰੀ ਜ਼ਿੰਦਗੀ ਰੋਡ ਤੇ ਲੰਘਦੀ ਆ। ਅਗਰ ਉਹ ਰੋਡ ਤੇ ਲੰਘਦੇ ਕੋਈ ਨਾ ਕੋਈ ਐਕਸੀਡੈਂਟ, ਕੋਈ ਥੱਲੇ ਲਿੰਕ ਰੋਡ ਤੋਂ ਕੋਈ ਚੜ੍ਹ ਜਾਂਦਾ ਵਾ ਜਾਂ ਕੋਈ ਛੋਟੀ ਗੱਡੀ ਨਾਲ ਵੱਜ ਜਾਂਦੀ ਹੈ, ਤਾਂ ਉਹਨਾਂ ਦਾ ਕੋਈ ਏਡਾ ਵੱਡਾ ਕਸੂਰ ਨਹੀਂ ਹੁੰਦਾ। ਤੇ ਇਦਾਂ ਦੇ ਮੈਨੂੰ ਲੱਗਦਾ ਭਾਰਤ ਦੇ ਜਿੰਨੇ ਵੀ ਡਰਾਈਵਰ ਆ, ਉਹ ਤਕਰੀਬਨ ਦੋ ਚੌਂ ਸਾਲਾਂ ਵਿੱਚ ਸਾਰੇ ਅੰਦਰ ਹੋ ਜਾਣਗੇ। ਤੇ ਫਿਰ ਡਰਾਈਵਰ ਆਪਾਂ ਕਿੱਥੋਂ ਜਾ ਕੇ ਫਿਰ ਬਾਹਰੋਂ ਮੰਗਾਵਾਂਗੇ, ਫਿਰ ਉਹਨਾਂ ਨੂੰ ਵੀ ਅੰਦਰ ਦੇਵਾਂਗੇ, ਤੇ ਮੈਨੂੰ ਲੱਗਦਾ ਜੇਲ੍ਹਾਂ ਘੱਟ ਪੈ ਜਾਣਗੀਆਂ। ਜਿੱਦਾਂ ਦੇ ਰੋਜ਼ ਡੇਲੀ ਧੁੰਦ ਕਾਰਨ ਜਾਂ ਸਮੇਂ ਅਹ ਕਿਸੇ ਕਾਰਨ ਕਰਕੇ ਰੋਡਾਂ ਦੇ ਐਕਸੀਡੈਂਟ ਹੁੰਦੇ ਆ, ਇਹ ਕਾਨੂੰਨ ਬਹੁਤ ਗਲਤ ਆ। ਇਹਨੂੰ ਆਪਾਂ ਡਰਾਈਵਰ ਵੀਰਾਂ ਨਾਲ ਜੋੜ ਕੇ ਨਹੀਂ ਵੇਖ ਸਕਦੇ। ਤੇ ਉਹਨਾਂ ਉਹ ਡਰਾਈਵਰ ਵੀਰਾਂ ਨੇ ਹੜਤਾਲ ਕੀਤੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਕਿੱਦਾਂ ਲੋਕ ਬੋਤਲਾਂ ਵਿੱਚ ਤੇਲ ਜਿਹੜਾ ਵਾ ਉਹ ਖੋਹਣ ਨੂੰ ਫਿਰਦੇ ਆ, ਕਿਉਂਕਿ ਤੇਲ ਦੀ ਸ਼ਾਰਟੇਜ, ਹਰ ਬੰਦੇ ਨੂੰ ਤੇਲ ਦੀ ਲੋੜ ਆ। ਪੈਟਰੋਲ ਤੋਂ ਬਗੈਰ, ਡੀਜ਼ਲ ਤੋਂ ਬਗੈਰ ਭਾਰਤ ਨਹੀਂ ਚੱਲ ਸਕਦਾ। ਤੇ ਮੇਰੀ ਬੇਨਤੀ ਹੈ ਸਰਕਾਰ, ਸੈਂਟਰ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਕਿ ਇਹੋ ਜਿਹੇ ਮਾੜੇ ਗੰਦੇ ਕਾਨੂੰਨ ਲਿਆ ਕੇ ਤੁਸੀਂ ਡਰਾਈਵਰ ਵੀਰਾਂ ਦਾ ਜਾਂ ਟਰਾਂਸਪੋਰਟਰ ਭਰਾਵਾਂ ਦਾ ਨੁਕਸਾਨ ਨਾ ਕਰੋ। ਇਹ ਬਿੱਲ ਨੂੰ ਜਲਦੀ ਤੋਂ ਜਲਦੀ ਵਾਪਸ ਕਰੋ ਔਰ ਉਹ ਭਾਰਤ ਦੇ ਲੋਕ, ਪੰਜਾਬ ਦੇ ਲੋਕ ਜਿਹੜੇ ਆਪਦਾ ਅਮਨ ਅਮਾਨ ਨਾਲ ਜਿੱਦਾਂ ਲੋਕ ਆਪਦਾ ਕੰਮ ਕਰਦੇ ਕਰਦੇ ਰਹਿਣ, ਨਾ ਕਿ ਇੱਥੇ ਲਾਈਨਾਂ 'ਚ ਲੱਗ ਲੱਗ ਕੇ ਵੀ ਬੁਰਾ ਹਾਲ ਲੜਦੇ ਫਿਰਨ ਦੇ।
ਭਾਈ, ਤੇ ਤੇਲ ਮਿਲਦਾ ਪਿਆ ਹੈ।
ਔਰ ਇਹ ਸ਼ਾਹ ਪੰਪ ਵਾਲੇ ਆ ਸਿਰਫ ਇੱਕ ਧਾਰੀਵਾਲ 'ਚ ਜਿਹੜੇ ਤੇਲ ਪਾ ਰਹੇ ਆ, ਈਵਨ ਕਿ ਡੀਜ਼ਲ ਉਹਨਾਂ ਕੋਲ ਨਹੀਂ ਹੈਗਾ, ਪੈਟਰੋਲ ਪਾ ਰਹੇ ਆ। ਬਾਕੀ ਟੋਟਲ ਅੰਬਾਨੀ ਅਡਾਨੀ ਮਹਿਕਮਾ, ਜਿਹੜੇ ਜੀਓ ਦਾ ਪੰਪ ਹੈ ਬੰਦ ਪਿਆ, ਕੋਈ ਤੇਲ ਨਹੀਂ ਪਾ ਰਿਹਾ। ਬਾਕੀ ਪੰਪਾਂ ਵਾਲੇ ਤਕਰੀਬਨ ਤੇਲ ਨਹੀਂ ਪਾ ਰਹੇ, ਸਿਰਫ ਪਾ ਰਿਹਾ ਤੇ ਸ਼ਾਹ ਪੈਟਰੋਲ ਪੰਪ ਪਾ ਰਿਹਾ ਵਾ। ਔਰ ਦੁਨੀਆ ਜ਼ਿਆਦਾ ਕਰਕੇ ਉਹ ਵਿਚਾਰੇ ਜਿੰਨਾ ਕੁ ਉਹਨਾਂ ਕੋਲ ਹੈਗਾ ਪਾ ਦੇਣਗੇ, ਤੇ ਜਦੋਂ ਖਤਮ ਹੋ ਜਾਂਦਾ ਉਹਨਾਂ ਫਿਰ ਸਤਿ ਸ੍ਰੀ ਅਕਾਲ।
क्या नाम है आपका?
मेरा नाम जीवन कुमार है। शाह सर्विस स्टेशन का मैनेजर हूँ मैं।
हाँ, बहुत
जहाँ पर जहाँ पर पीछे कोई इनका मसला है ट्रक वालों का, जिसके कारण हमारे पास तेल जितना है हम तो दे रहे हैं, इसी कारण रश पड़ा हुआ है।
जो बाकी पंप वाले, उन्होंने बंद कर दिया?
उन्होंने बंद करे, उनके पास खत्म हो गया है, हमारे पास है अभी।
तो जितना तेल आपके पास आप दे रहे हैं, किसी को मुश्किल नहीं आने देंगे?
हम दे रहे हैं अभी। मुश्किल नहीं, हम जितना है उतना देंगे।